ਸਤਿ ਸ਼੍ਰੀ ਅਕਾਲ ਜੀ, ਦੋਆਬਾ ਮੀਡੀਆ ਹਾਊਸ ਤੇ ਤੁਹਾਡਾ ਸਵਾਗਤ ਹੈ। ਮੈਂ ਜਸਦੇਵ ਸਿੰਘ ਝੰਡ ਔਰ ਮੇਰੇ ਨਾਲ ਮੌਜੂਦ ਨੇ ਦਿਲਪ੍ਰੀਤ ਸਿੰਘ ਜੀ ਟੋਡਰਵਾਲ, ਆਮ ਆਦਮੀ ਪਾਰਟੀ ਤੋਂ। ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਸਰ, ਕੱਲ ਸੁਲਤਾਨਪੁਰ ਲੋਧੀ ਦੇ ਵਿੱਚ ਵੱਖ-ਵੱਖ ਸਿਆਸੀ ਪਾਰਟੀਆਂ ਦੇ ਨੁਮਾਇੰਦੇ ਪਹੁੰਚੇ ਸੀਗੇ ਔਰ ਇੱਕ ਆਧੁਨਿਕ ਮਸ਼ੀਨ ਜਿਹੜੀ ਉਹ ਆਈ ਸੀਗੀ, ਇੱਕ ਬੋਟ ਕਹਿ ਲਓ ਜਾਂ ਟੈਂਕ ਟਾਈਪ ਚੀਜ਼ ਕਹਿ ਲਓ, ਕੀ ਸੀ ਜੀ ਉਹ ਸਾਰਾ?
ਦੇਖੋ ਜੀ, ਉਹ ਬੜਾ ਇੱਕ ਉਹਨਾਂ ਨੇ ਉਹ ਹਊਆ ਬਣਾ ਕੇ ਪੇਸ਼ ਕੀਤਾ ਸੀਗਾ ਸਭ ਤੋਂ ਪਹਿਲਾਂ ਤੇ।
ਜੀ ਜੀ।
ਕਿਉਂਕਿ ਉਹ ਇੱਕ ਆਧੁਨਿਕ ਜਿਹੜੀ ਮਸ਼ੀਨਰੀ ਹੈ,
ਜੀ।
ਉਹਦੀ ਪਹਿਲਾਂ ਉਹਨਾਂ ਨੇ ਸਾਰੀ ਸੰਗਤ ਨੂੰ ਜਾਣਕਾਰੀ ਲਿਆਂਦਾ ਵੀ ਅਸੀਂ ਇੱਕ ਜਿੱਦਾਂ ਟੈਂਕ ਟਾਈਪ ਟਰੱਕ, ਇੱਕ ਟਰਾਲੇ ਦੇ ਉੱਪਰ ਲੱਦ ਕੇ ਉਹਨੂੰ ਲੈ ਕੇ ਆਏ।
ਜੀ।
ਤੇ ਉਹ ਦਿਖਾਇਆ ਵੀ ਇਹ ਚੀਜ਼ ਅਸੀਂ ਜਿਹੜੀ ਆ ਉਹ ਲੈ ਕੇ ਜਾਵਾਂਗੇ ਉੱਥੇ ਆਪਣੇ ਦਰਿਆ ਵਾਲੇ ਏਰੀਏ ਦੇ ਵਿੱਚ, ਵੀ ਇਹ ਲੋਕਾਂ ਨੂੰ ਬਾਹਰ ਲੈ ਕੇ ਆਊਗੀ ਕੱਢ ਕੇ।
ਜੀ। ਜੀ।
ਠੀਕ ਹੈ, ਉਹ ਜਦੋਂ ਉਹ ਸਵੇਰੇ ਉੱਥੇ ਪਹੁੰਚਦੇ ਆ ਉਹ ਮਸ਼ੀਨਰੀ ਲੈ ਕੇ, ਤੇ ਉਹ ਮਸ਼ੀਨਰੀ ਜਿਹੜੀ ਆ ਉਹਦੇ ਵਿੱਚ ਕਾਂਗਰਸ ਪਾਰਟੀ ਦੇ ਐਲਪੀਓ ਬਾਜਵਾ ਸਾਹਿਬ ਤੇ ਹੋਰ ਵੀ ਕਾਂਗਰਸ ਪਾਰਟੀ ਦੇ ਜਿਹੜੇ ਆਗੂ ਉੱਥੇ ਮੌਜੂਦ ਸੀਗੇ।
ਜੀ। ਜੀ। ਜੀ ਜੀ।
ਉਹ ਸਾਰੇ ਉਸ ਦੇ ਵਿੱਚ ਬੈਠ ਕੇ ਜਦੋਂ ਉਹ ਦਰਿਆ ਦੇ ਵਿੱਚ ਜਾਂਦੇ ਆ, ਤੇ ਉਹ ਮੌਕੇ ਦੇ ਹਾਲਾਤ ਮੈਂ ਖੁਦ ਦੇਖੇ, ਕਿਉਂਕਿ ਸਾਡੇ ਕੱਲ ਦੋ ਮੰਤਰੀ ਸਾਹਿਬ ਉੱਥੇ ਪਹੁੰਚੇ ਸੀ, ਹਰਦੀਪ ਸਿੰਘ ਮੁੰਡੀਆਂ ਸਾਹਿਬ ਤੇ ਗੁਰਮੀਤ ਸਿੰਘ ਖੁੱਡੀਆਂ ਸਾਹਿਬ।
ਜੀ। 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 ਜੀ।
ਦੋ ਮੰਤਰੀ ਸਾਹਿਬ ਸਾਡੇ ਪਹੁੰਚੇ ਸੀਗੇ, ਨਾਲ ਸੱਜਣ ਸਿੰਘ ਚੀਮਾ ਜੀ, ਸੰਤ ਬਲਵੀਰ ਸਿੰਘ ਸੀਚੇਵਾਲ ਜੀ।
ਜੀ ਜੀ।
ਉਹ ਵੀ ਉਹ ਬੇੜੀਆਂ ਦੇ ਰਾਹੀਂ ਸੰਗਤ ਦਾ ਜਿਹੜਾ ਆ 2-2.5 ਘੰਟੇ ਲਗਾਤਾਰ ਉੱਥੇ ਗੇੜੇ ਕੱਢ ਕੇ ਵੀ ਉਹ ਲੋਕਾਂ ਨਾਲ ਸਾਂਝ ਪਾਈ।
ਜੀ।
ਉਸ ਸਮੇਂ ਦੇ ਵਿੱਚ ਇਹਨਾਂ ਨੇ ਜਦੋਂ ਲੈ ਕੇ ਪਾਣੀ ਦੇ ਵਿੱਚ ਐਂਟਰ ਹੁੰਦੇ ਆ, ਤਾਂ ਉਹ ਇਸ ਪ੍ਰਕਾਰ ਸਾਨੂੰ ਜਾਪਦਾ ਸੀਗਾ ਵੀ ਇਹ ਖੁਦ ਡੁੱਬ ਜਾਣੀ ਹੈ, ਜੋ ਮਸ਼ੀਨਰੀ ਲੈ ਕੇ ਆਏ ਸੀਗੇ।
ਜੀ। ਜੀ। ਜੀ ਜੀ।
ਕਿਉਂਕਿ ਜਦੋਂ ਉਹ ਧੋੜੇ ਦੇ ਉੱਪਰ ਆਉਂਦੀ ਸੀਗੀ, ਉਹ ਟੇਢੀ ਹੁੰਦੀ ਸੀ।
ਜੀ।
ਤੇ ਜਦੋਂ ਪਾਣੀ ਵਿੱਚ ਡੂੰਘੇ ਜਾਂਦੀ ਸੀ, ਉਹ ਥੱਲੇ ਬਹਿ ਜਾਂਦੀ ਸੀ।
ਜੀ ਜੀ।
ਵੀ ਉਹ ਵਿੱਚ ਪਾਣੀ ਭਰਨ ਦੇ ਵੀ ਚਾਂਸ ਸੀਗੇ, ਪਲਟਣ ਦੇ ਵੀ ਚਾਂਸ ਸੀਗੇ। ਤੇ ਉਹ ਪ੍ਰਮਾਤਮਾ ਨੇ ਬੜੀ ਕਿਰਪਾ ਕੀਤੀ, ਕਿਉਂਕਿ ਕਾਂਗਰਸ ਪਾਰਟੀ ਦੇ ਸਾਰੇ ਹੀ ਉੱਚ ਕੋਟੀ ਦੇ ਜਿਹੜੇ ਲੀਡਰ ਸੀਗੇ, ਉਹ ਆਪਣੀ ਜਾਨ ਬਚਾ ਕੇ ਜਿਹੜੇ ਬਾਹਰ ਨਿਕਲ ਆਏ।
ਜੀ। ਜੀ।
ਤੇ ਅਸੀਂ ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਆ ਉੱਥੇ ਬਾਹਰ ਆਉਣ ਤੋਂ ਬਾਅਦ ਵੀ ਕਈ ਗੱਲਾਂ ਬਾਤਾਂ ਹੋਈਆਂ, ਚਲੋ ਆਪਾਂ ਨਹੀਂ ਗੱਲ
ਉਹ ਜਿਹੜੀ ਇਹ ਬੋਟ ਸੀਗੀ, ਕੁਝ ਵੀ ਕਹਿ ਲਓ, ਜੋ ਸਿਸਟਮ ਇਹ ਲੈ ਕੇ ਆਏ ਸੀਗੇ, ਇਹ ਪ੍ਰੋਪਰ ਫਿਰ ਲੋਕਾਂ ਤੱਕ ਪਹੁੰਚਿਆ ਕਿ ਰਸਤੇ ਦੇ ਵਿੱਚੋਂ ਹੀ ਇਹ ਮੋੜ ਕੇ ਲੈ ਆਂਦਾ ਜੀ?
ਉਹ ਸਾਡੇ ਸਾਹਮਣੇ ਇੱਕ ਘਰ ਦੇ ਵਿੱਚ ਜਾਂਦੇ ਆ।
ਜੀ।
ਉੱਥੇ ਦੋ, ਉਹ ਸਿਰਫ ਉਹਨਾਂ ਦਾ ਕਾਂਗਰਸ ਪਾਰਟੀ ਦਾ ਘਰ ਹੁੰਦਾ ਆ, ਜਿਹੜੇ ਉਹਨਾਂ ਦੇ ਆਪਣੇ ਬੰਦੇ ਹੁੰਦੇ ਆ, ਉਹਨਾਂ ਨਾਲ ਗੱਲਾਂ ਬਾਤਾਂ ਕਰਕੇ, ਹਾਲ ਚਾਲ ਪੁੱਛ ਕੇ ਤੇ ਉਹ ਆਪਣੇ ਆਪ ਨੂੰ ਸੇਫ ਲੈ ਕੇ ਬਾਹਰ ਆ ਜਾਂਦੇ ਆ, ਕਿਉਂਕਿ ਪਿੱਛੇ ਮੁੜ ਨਹੀਂ ਸਕਦੇ।
ਜੀ। ਜੀ। ਜੀ ਜੀ।
ਤੇ ਉਹ ਚੱਲਦਾ ਨਹੀਂ ਸੀਗਾ।
ਜੀ ਜੀ।
ਉਹ ਮੇਰੇ ਕੋਲ ਵੀਡੀਓ ਵੀ ਨੇ ਉਹਨਾਂ ਦੀਆਂ, ਵੀ ਉਹ ਪਾਣੀ ਵਿੱਚ ਉਦਾਂ ਹੀ ਟਾਇਰ ਘੁੰਮਦੇ ਨੇ, ਉਹ ਮਤਲਬ ਅੱਗੇ ਨਹੀਂ ਵੱਧ ਪਾ ਰਿਹਾ।
ਜੀ।
ਉਹਦੇ ਨਾਲੋਂ ਵਾਂਸ ਵਾਲੀ ਜਿਹੜੀ ਬੇੜੀ ਹੈ, ਉਹ ਜ਼ਿਆਦਾ ਤੇਜ਼ ਚੱਲਦੀ ਸੀ।
ਜੀ। ਔਰ ਜੇਕਰ ਤੁਹਾਡੀ ਨੌਲੇਜ ਦੇ ਵਿੱਚ ਹੋਵੇ ਕਿ ਉਹ ਜਿਹੜੇ ਇਹ ਬੋਟ ਵਗੈਰਾ ਲੈ ਕੇ ਆਏ ਸੀਗੇ, ਟੈਂਕ, ਉਹ ਵਾਪਸ ਲੈ ਗਏ ਜਾਂ ਉੱਥੇ ਅਜੇ ਵੀ ਅਵੇਲੇਬਲ ਹੈ?
ਉਹ ਦੇਖੋ ਜੀ, ਉਹ ਤੇ ਅੱਜ ਮੈਂ ਬਿਆਨ ਸੁਣਿਆ ਸਰਦਾਰ ਨਵਤੇਜ ਸਿੰਘ ਚੀਮਾ ਜੀ ਦੇ, ਸਾਬਕਾ ਐਮਐਲਏ ਸਾਹਿਬ।
ਜੀ ਜੀ।
ਉਹਨਾਂ ਦਾ ਬਿਆਨ ਇਹ ਸੀਗਾ ਵੀ ਉਹ ਲੋਕਾਂ ਨੇ ਉਹਦਾ ਵਿਰੋਧ ਕਰਕੇ ਵਾਪਸ ਭੇਜ ਦਿੱਤਾ।
ਜੀ ਜੀ।
ਤੇ ਜਿਹੜੀ ਕਿ ਬੇਬੁਨਿਆਦ ਗੱਲ ਆ, ਕੋਈ ਵਿਰੋਧ ਨਹੀਂ ਹੋਇਆ।
ਜੀ।
ਉੱਥੇ ਸਭ ਤੋਂ ਪਹਿਲਾਂ ਤੇ ਰਾਣਾ ਇੰਦਰ ਪ੍ਰਤਾਪ ਜੀ ਦਾ ਚੱਲ ਪਿਆ ਇਹਨਾਂ ਨਾਲ ਆਪਸੀ ਤਕਰਾਰ।
ਸੋ ਕੱਲ ਥੋੜੀ ਜਿਹੀ ਇਹਨਾਂ ਦੇ ਵਿੱਚ ਆਪਸ ਵਿੱਚ ਥੋੜੀ ਜਿਹੀ ਤੂੰ ਤੂੰ ਮੈਂ ਮੈਂ ਵੀ ਹੋਈ ਸੀਗੀ। ਸੋ ਉਹ ਕੀ ਮਾਹੌਲ ਸੀ, ਕੀ ਕਾਰਨ ਸੀ ਜੀ ਉਹ?
ਦੇਖੋ ਜੀ, ਇਹ ਜਿਸ ਪ੍ਰਕਾਰ ਇਹ ਵਿਧਾਨ ਸਭਾ ਦੇ ਵਿੱਚ ਰੌਲਾ ਪਾਉਂਦੇ ਆ, ਉੱਥੇ ਵੀ ਕਾਟੋ ਕਲੇਸ਼ ਚੱਲਦਾ ਇਹਨਾਂ ਦਾ ਹਰ ਗੱਲ ਤੇ।
ਜੀ ਜੀ। ਜੀ। ਜੀ।
ਉਸੇ ਪ੍ਰਕਾਰ ਹੀ ਇਹਨਾਂ ਦਾ ਜੋ ਕੱਲ ਜੋਂਗੇ ਲੈ ਕੇ ਆਏ ਸੀਗੇ।
ਜੀ।
ਮੈਂ ਤੁਹਾਡੇ ਧਿਆਨ 'ਚ ਇੱਕ ਹੋਰ ਗੱਲ ਲਿਆ ਦੇਵਾਂ।
ਜੀ।
ਇਹ ਜਿਹੜੇ ਜੋਂਗੇ ਲੈ ਕੇ ਆਏ ਆ, ਇਹ ਜਿੰਦਲ ਕੰਪਨੀ ਹੈ ਚੰਡੀਗੜ੍ਹ ਦੀ।
ਜੀ।
ਉਸ ਕੰਪਨੀ ਦੇ ਆ, ਜਿੱਥੇ ਵੀ ਹੜ੍ਹ ਪ੍ਰਭਾਵਿਤ ਇਲਾਕੇ ਹੁੰਦੇ ਆ, ਉੱਥੇ ਉਹ ਭੇਜ ਦਿੰਦੇ ਆ।
ਜੀ।
ਤੇ ਇਹਨਾਂ ਨੇ ਸਭ ਤੋਂ ਪਹਿਲਾਂ ਤੇ ਆਪਣਾ ਨਾਂ ਲੈ ਕੇ ਉਹਨੂੰ ਪੇਸ਼ ਕੀਤਾ ਵੀ ਕਾਂਗਰਸ ਪਾਰਟੀ ਆਪਣੇ ਵੱਲੋਂ ਲੈ ਕੇ ਆ ਰਹੀ ਹੈ।
ਜੀ।
ਤੇ ਉਹ ਹੁਣ ਉਹਦੇ ਵਿੱਚ ਨਾ ਤੇ ਇਹ ਤੇਲ ਪਾ ਸਕਦੇ ਆ, ਨਾ ਉਹਨਾਂ ਨੂੰ ਰਹਿਣ ਦਾ ਪ੍ਰਬੰਧ ਦੇ ਸਕਦੇ ਆ।
ਜੀ। ਜੀ।
ਉਹ ਸਾਰਾ ਟੋਟਲ ਪ੍ਰਬੰਧ ਉਹ ਕੰਪਨੀਆਂ ਦਾ ਹੈ।
ਜੀ ਜੀ।
ਉਸ ਦੇ ਵਿੱਚ ਇਹਨਾਂ ਦਾ 1 ਰੁਪਈਆ ਵੀ ਨਹੀਂ ਲੱਗਣਾ।
ਜੀ।
ਤੇ ਉਸ ਦਾ ਉਦਘਾਟਨ ਕਰਨ ਦੇ ਲਈ ਕਾਂਗਰਸ ਪਾਰਟੀ ਦਾ ਐਲਓਪੀਓ ਜਿਹੜਾ ਉਹ ਉੱਥੇ ਆਉਂਦਾ ਆ, ਵੀ ਆਪਣਾ ਇੱਕ ਦਿਖਾਉਣ ਵਾਸਤੇ ਵੀ ਅਸੀਂ ਸਭ ਕੁਝ ਕਰ ਰਹੇ ਹਾਂ।
ਜੀ। ਜੀ ਜੀ।
ਤੁਸੀਂ ਜਿਹੜੀ ਕਾਂਟੋ ਕਲੇਸ਼ ਦੀ ਗੱਲ ਕੀਤੀ, ਉਸ ਦੇ ਵਿੱਚ ਇਹਨਾਂ ਦਾ ਆਪਸ ਵਿੱਚ ਇੰਨਾ ਕੁ ਤਕਰਾਰ ਬਣ ਗਿਆ ਵੀ ਰੌਲਾ ਰੱਪਾ ਪਾਉਣ ਦੇ ਵਿੱਚ, ਮੈਂ ਨਾਮ ਨਹੀਂ ਲੈਣਾ, ਇਹਨਾਂ ਦਾ ਇੱਕ ਲੀਡਰ ਨਾਰਾਜ਼ ਹੋ ਕੇ, ਵੱਡਾ ਲੀਡਰ ਸੀਗਾ ਉਹ ਵੀ, ਉਹ
ਜੀ ਬਿਲਕੁਲ। ਜੀ। ਜੀ। ਨਾਰਾਜ਼ ਹੋਣ ਦਾ ਕੀ ਕਾਰਨ ਸੀਗਾ?
ਕਾਰਨ ਕੁਝ ਵੀ ਨਹੀਂ ਹੁੰਦਾ ਜੀ।
ਜੀ ਬਿਲਕੁਲ, ਪਬਲਿਕ ਜਾਣਨਾ ਚਾਹੁੰਦੀ ਹੈ, ਤੁਸੀਂ ਬਿਲਕੁਲ ਦੱਸੋ ਕਿ ਉਹ ਕੀ ਕਾਰਨ ਸੀ ਕਿ ਉਹ ਇਹਨਾਂ ਦਾ ਇੱਕ ਨੁਮਾਇੰਦਾ ਜਿਹੜਾ ਸੀਗਾ ਉਹ ਨਾਰਾਜ਼ ਹੋ ਗਿਆ, ਕੀ ਕਾਰਨ ਰਿਹਾ ਉਹਦਾ?
ਕਾਰਨ ਦੇਖੋ ਜੀ, ਇਹਨਾਂ ਨੂੰ ਕਾਰਨ ਕੋਈ ਵੱਡਾ ਨਹੀਂ ਚਾਹੀਦਾ ਹੁੰਦਾ।
ਜੀ।
ਜਿਸ ਪ੍ਰਕਾਰ ਇਹ ਅਕਾਲੀ ਕਾਂਗਰਸ ਪਾਰਟੀ ਜਿਹੜੀ ਹੈ ਨਾ, ਇਹ ਕਈ ਵਾਰ ਕੜਾਹ ਪ੍ਰਸ਼ਾਦ ਲੇਟ ਮਿਲ ਜੇ, ਵੱਡੇ ਲੀਡਰ ਨੂੰ ਕੜਾਹ ਮਗਰੋਂ ਮਿਲ ਜੇ ਤੇ ਪ੍ਰਸ਼ਾਦ, ਤੇ ਉਹ ਤੋਂ ਵੀ ਨਾਰਾਜ਼ ਹੋ ਕੇ ਉੱਠ ਕੇ ਚੱਲ ਜਾਂਦੇ, ਕੜਾਹ ਪ੍ਰਸ਼ਾਦ ਨਹੀਂ ਲੈਂਦੇ ਗੁਰਦੁਆਰਾ ਸਾਹਿਬ।
ਜੀ। ਜੀ ਜੀ ਜੀ।
ਇਹ ਤੇ ਇਸ ਤਰ੍ਹਾਂ ਵੀ ਨਾਰਾਜ਼ ਹੋ ਜਾਂਦੇ ਆ।
ਜੀ।
ਪਰ ਐਡੀ ਕੋਈ ਵੱਡੀ ਗੱਲ ਨਹੀਂ ਸੀਗੀ।
ਨਹੀਂ, ਪਬਲਿਕ ਜਾਣਨਾ ਚਾਹੁੰਦੀ ਹੈ ਕਿ ਉਹ ਕੀ ਕਾਰਨ ਰਿਹਾ ਉਹ?
ਉਹ ਕਾਰਨ ਸੀਗਾ ਜੀ, ਉਹ ਐਲਓਪੀਓ ਸਾਹਿਬ ਜਿਹੜੇ ਅੱਗੇ ਬੈਠ ਗਏ, ਨਵਤੇਜ ਚੀਮਾ ਜੀ ਬੈਠ ਗਏ, ਕੁਝ ਆਗੂ ਬੈਠ ਗਏ।
ਜੀ। ਜੀ।
ਜਿਹੜੇ ਲੀਡਰ ਸੀਗੇ ਉਹਨਾਂ ਨੂੰ ਦੂਸਰੇ ਜੋਂਗੇ ਦੇ ਵਿੱਚ ਬੈਕ ਸਾਈਡ ਤੇ ਬਿਠਾਤਾ।
ਸੋ ਅੱਗੇ ਪਿੱਛੇ ਬਹਿਣ ਦੀ ਜਿਹੜੀ ਉਹ ਲੜਾਈ ਹੋ ਗਈ।
ਉਹ ਬਸ ਇਸੇ ਚੀਜ਼ ਤੋਂ ਵੀ ਸਾਨੂੰ ਫਰੰਟ ਤੇ ਕਿਉਂ ਨਹੀਂ ਬਿਠਾਇਆ।
ਜੀ ਜੀ।
ਤੇ ਬਸ ਆਹ ਲੜਾਈ ਦੇ ਵਿੱਚ ਉਹ ਨਾਰਾਜ਼ ਹੋ ਕੇ ਇਹਨਾਂ ਦਾ ਇੱਕ ਵੱਡਾ ਲੀਡਰ ਉਹ ਪਹਿਲਾਂ ਚਲਾ ਗਿਆ।
ਜੀ।
ਉਸ ਤੋਂ ਬਾਅਦ ਉਹ ਕਾਟੋ ਕਲੇਸ਼ ਤੇ ਸਭ ਤੋਂ ਪਹਿਲਾਂ ਇਹਨਾਂ ਸ਼ੁਰੂ ਕਰਕੇ ਹੀ ਉਹ ਪਾਣੀ ਦੇ ਵਿੱਚ ਉਤਾਰੇ ਸੀਗੇ।
ਜੀ ਜੀ।
ਤੇ ਉਸ ਤੋਂ ਬਾਅਦ ਇਹਨਾਂ ਦਾ ਕਲੇਸ਼ ਜਿਹੜਾ ਆ ਉਹ ਨਿਕਲਦਿਆਂ ਵੀ ਪੈ ਗਿਆ।
ਜੀ।
ਕਿਉਂਕਿ ਇੱਕ ਦੇਖੋ ਮੌਜੂਦਾ ਐਮਐਲਏ ਆ, ਸਾਡੇ ਸਤਿਕਾਰਯੋਗ ਹੈ ਰਾਣਾ ਇੰਦਰ ਪ੍ਰਤਾਪ ਜੀ, ਮੌਜੂਦਾ ਐਮਐਲਏ।
ਜੀ। ਜੀ ਜੀ। ਜੀ।
ਉਹ ਆਪਣੀ ਇੰਟਰਵਿਊ ਕਰ ਰਹੇ ਆ, ਪੱਤਰਕਾਰ ਗੱਲਬਾਤ ਕਰ ਰਹੇ ਆ ਉਹਨਾਂ ਨਾਲ।
ਜੀ। ਜੀ ਜੀ।
ਤੇ ਉਹਨਾਂ ਨੇ ਲਿਆ ਕੇ ਸਿੱਧਾ ਉਹਨਾਂ ਵੱਲ ਨੂੰ ਉਹ ਜੋਂਗਾ ਕਰ ਦਿੱਤਾ।
ਜੀ।
ਤੇ ਉਹਨੂੰ ਬੰਦ ਕਰਨ ਨੂੰ ਕਹਿਣ ਤੇ ਅੱਗੇ ਲੰਘਣ ਨੂੰ, ਤੇ ਉਹ ਬਹੁਤ ਗਲਤ ਸੀਗੀ।
ਜੀ। ਸੋ ਇਹਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਰਾਣਾ ਇੰਦਰ ਪ੍ਰਤਾਪ ਦੀ ਤਾਂ ਕੋਈ ਗਲਤੀ ਨਹੀਂ ਜੀ।
ਨਹੀਂ ਜੀ, ਮੇਰੇ ਹਿਸਾਬ ਨਾਲ ਰਾਣਾ ਇੰਦਰ ਪ੍ਰਤਾਪ ਉੱਥੇ ਬਿਲਕੁਲ ਸਹੀ ਸੀਗੇ, ਕਿਉਂਕਿ ਉਹ ਤੇ ਆਪਣੀ ਇੰਟਰਵਿਊ ਕਰ ਰਹੇ ਆ।
ਜੀ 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 ਬਿਲਕੁਲ।
ਜੇ ਪਾਣੀ ਦੇ ਵਿੱਚੋਂ ਅਸੀਂ ਲੈ ਕੇ ਆਏ ਆ ਜੋਂਗਾ, ਅਸੀਂ ਸੁੱਕੇ ਥਾਂ ਤੇ ਉੱਤਰ ਕੇ ਵੀ ਜਾ ਸਕਦੇ ਆ, ਕਿਉਂਕਿ ਸਾਰੀ ਸੰਗਤ ਉੱਥੇ ਬੜੇ ਆਰਾਮ ਨਾਲ ਚੱਲ ਫਿਰ ਰਹੀ ਹੈ।
ਜੀ। ਜੀ। ਜੀ ਜੀ।
ਕਿਉਂਕਿ ਜਿੱਥੇ ਚੱਲ ਫਿਰਨ ਦਾ ਸਮਾਂ ਹੁੰਦਾ ਜਾਂ ਟਾਈਮ ਹੁੰਦਾ ਆ, ਜਗ੍ਹਾ ਹੁੰਦੀ ਆ, ਉੱਥੇ ਹੀ ਆਪਾਂ ਇੰਟਰਵਿਊ ਕਰ ਸਕਦੇ ਆ।
ਜੀ। ਜੀ। ਹਾਂ ਜੀ ਬਿਲਕੁਲ।
ਉਹ ਵੀ ਤਾਂ ਪਾਣੀ ਤੋਂ ਬਾਹਰ ਹੀ ਇੰਟਰਵਿਊ ਕਰ ਰਹੇ ਸੀਗੇ।
ਜੀ।
ਤੇ ਉਹ ਤੇ ਜਾਣਬੁੱਝ ਕੇ ਇੱਕ ਆਪਣੇ ਆਪ ਨੂੰ ਵੱਡਾ ਦਿਖਾਉਣ ਦੀ ਉਹ ਇੱਕ ਸੀਗੀ, ਹੋਰ ਕੁਝ ਨਹੀਂ।
ਸੋ ਤੁਹਾਨੂੰ ਨਹੀਂ ਲੱਗਦਾ ਕਿ ਜਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਪੰਜਾਬ ਦੇ ਵਿੱਚ, ਖਾਸ ਕਰ ਆਪਣੇ ਸੁਲਤਾਨਪੁਰ ਲੋਧੀ ਏਰੀਆ ਦੇ ਵਿੱਚ, ਕਿ ਲੋਕ ਡੁੱਬ ਰਹੇ ਨੇ, ਲੋਕ ਤੜਫ ਰਹੇ ਨੇ ਔਰ ਸਿਆਸੀ ਲੋਕ ਜਿਹੜੇ ਨੇ ਉਹ ਆਪਣੀ ਕਾਟੋ ਕਲੇਸ਼ ਦੇ ਵਿੱਚ ਹੀ ਉਲਝੇ ਹੋਏ ਨੇ, ਉਹਨਾਂ ਨੂੰ ਨਹੀਂ ਚਾਹੀਦਾ ਕਿ ਬਿਲਕੁਲ ਇਹ ਕਿਸਾਨਾਂ ਦੀ ਸਾਰ ਲਈ ਜਾਵੇ?
ਬਿਲਕੁਲ ਜੀ, ਇਹ ਜੋ ਸਮਾਂ ਚੱਲ ਰਿਹਾ ਆ, ਇੱਕ ਬਹੁਤ ਹੀ ਦੁਖਦਾਈ ਘੜੀ ਹੈ।
ਜੀ। ਜੀ ਬਿਲਕੁਲ।
ਇਹਦੇ ਵਿੱਚ ਜੇ ਅਸੀਂ ਸਿਆਸਤ ਦੀ ਗੱਲ ਕਰਨੀ ਹੋਵੇ ਤੇ ਉਹਦੇ ਨਾਲ ਦਾ ਕੋਈ ਪਾਪੀ ਬੰਦਾ ਨਹੀਂ।
ਜੀ।
ਉਹ ਇਨਸਾਨ ਦੀ ਗਿਰੀ ਹੋਈ ਜ਼ਮੀਰ ਹੈ ਜਿਹੜਾ ਸਿਆਸਤ ਦੀ ਗੱਲ ਕਰਦਾ ਇਹਨਾਂ ਚੀਜ਼ਾਂ ਵਿੱਚ, ਕਿਉਂਕਿ ਸਿਆਸਤ ਕਰਨ ਨੂੰ ਸਾਨੂੰ ਹਾਈਲਾਈਟ ਹੋਣ ਨੂੰ ਬੜੇ ਸਮੇਂ ਆਉਣੇ ਆ।
ਜੀ ਜੀ। ਜੀ। ਜੀ।
ਅਸੀਂ ਆਪਣੀਆਂ ਸੁਰਖੀਆਂ ਜਿਹੜੀਆਂ ਆ ਇਸ ਪ੍ਰਕਾਰ ਜੇ ਆਪਾਂ ਬਟੋਰਦੇ ਆ, ਤੇ ਮੈਂ ਤਾਂ ਸਾਰੇ ਹੀ ਮੀਡੀਆ ਰਾਹੀਂ ਤੁਹਾਡੇ ਬੇਨਤੀ ਕਰਦਾ ਆ ਸਾਰੇ ਸਿਆਸੀ ਪਾਰਟੀਆਂ ਨੂੰ ਵੀ ਆਪਾਂ ਇਹ ਸਿਆਸਤ ਦਾ ਸਮਾਂ ਨਹੀਂ, ਇੱਕ ਸੇਵਾ ਦਾ ਸਮਾਂ ਆ।
ਜੀ। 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 ਜੀ।
ਜੇ ਅੱਜ ਮੌਜੂਦਾ ਸਰਕਾਰ ਕਰ ਰਹੀ ਹੈ ਕੁਛ, ਤੇ ਉਹਨੂੰ ਵੀ ਕਰਨ ਦੇਣਾ ਚਾਹੀਦਾ ਤੇ ਦੂਸਰਿਆਂ ਨੂੰ ਵੀ ਘਰੇ ਨਹੀਂ ਬੈਠਣਾ ਚਾਹੀਦਾ।
ਜੀ।
ਜਿੰਨੇ ਜੋਗੇ ਕੋ ਹੈਗੇ ਆ ਆਪਣਾ ਮਤਲਬ ਹੀਲਾ ਆਪਾਂ ਨੂੰ ਕਰਨਾ ਚਾਹੀਦਾ ਆ, ਕਿਉਂਕਿ ਸਾਡੇ ਜੋ ਰੈਵਨਿਊ ਮੰਤਰੀ ਹੈ, ਉਹ ਦੂਸਰੀ ਵਾਰ ਜਿਹੜਾ ਆ ਉਹ ਗੇੜਾ ਮਾਰ ਗਏ ਆ, ਤੇ ਸੀਐਮ ਸਾਹਿਬ ਜਿਹੜੇ ਉਹ ਵੀ ਗੇੜਾ ਮਾਰ ਕੇ ਗਏ ਆ ਇੱਥੇ।
ਜੀ। ਜੀ। ਜੀ।
ਸਪੈਸ਼ਲ ਗਰਦੌਰੀ ਦਾ ਵੀ ਉਹਨਾਂ ਨੇ ਐਲਾਨ ਕੀਤਾ ਵੀ ਹਰ ਪ੍ਰਕਾਰ ਦਾ ਜਿਹੜਾ ਮੁਆਵਜ਼ਾ ਜਿਹੜਾ ਸੰਗਤ ਨੂੰ ਦਿੱਤਾ ਜਾਊਗਾ, ਜੋ ਪਿਛਲੀ ਵਾਰ ਵੀ ਕਮੀਆਂ ਰਹਿ ਗਈਆਂ ਸੀਗੀਆਂ, ਵੀ ਜੋ ਕੱਚੀਆਂ ਜ਼ਮੀਨਾਂ ਵਾਲਿਆਂ ਨੂੰ ਗਰਦੌਰੀਆਂ ਦੇ ਉਹ ਮਤਲਬ ਮੁਆਵਜ਼ਾ ਨਹੀਂ ਮਿਲਿਆ ਸੀਗਾ, ਤੇ ਉਹ ਵੀ ਇਸ ਵਾਰ ਦਿੱਤਾ ਜਾਊਗਾ।
ਜੀ ਬਿਲਕੁਲ। ਜੀ।
ਕਈਆਂ ਦਾ ਇਹ ਸੀਗਾ ਵੀ ਸਾਡੀਆਂ ਪੱਕੀਆਂ ਜ਼ਮੀਨਾਂ ਜਿਹੜੀਆਂ ਆ, ਉਹਦੇ ਮੁਆਵਜ਼ੇ ਸਾਨੂੰ ਨਹੀਂ ਮਿਲੇ, ਇਸ ਪ੍ਰਕਾਰ ਵੀ ਨਹੀਂ ਹੋਇਆ।
ਜੀ। ਜੀ।
ਸ਼ਾਇਦ ਮੇਰੀ ਇੱਕ ਬਾਈਟ ਸੀਗੀ ਵੀ ਉਹ ਆਪਣੇ ਐਸਡੀਐਮ ਸਾਹਿਬ ਦੇ ਕੋਲ ਕਾਫੀ ਰੁਪਈਆ ਜਿਹੜਾ ਪਿਆ ਸੀਗਾ, ਉਹ ਮੈਂ ਵੀ ਬਿਆਨ ਦਿੱਤਾ ਸੀਗਾ ਵੀ ਉਹ ਜਾ ਕੇ ਆਪਣਾ ਲੈ ਕੇ ਆਓ, ਕਿਉਂਕਿ ਉਹ ਕੱਚੀਆਂ ਜ਼ਮੀਨਾਂ ਨੂੰ ਨਹੀਂ ਮਿਲਿਆ, ਪੱਕੀਆਂ ਜ਼ਮੀਨਾਂ ਵਾਲਿਆਂ ਦਾ ਕੋਈ ਵੀ ਨਹੀਂ ਰਿਹਾ, ਸਾਰਿਆਂ ਨੂੰ ਮਿਲ ਗਿਆ ਸੀਗਾ।
ਜੀ। ਜੀ ਜੀ। ਹਾਂਜੀ। ਜੀ। ਸੋ ਗੱਲ ਆਪਾਂ ਕਰਦੇ ਸੀਗੇ ਬੋਟ ਦੀ, ਜੋਂਗੇ ਦੀ। ਸੋ ਕੁਝ ਸਮਾਂ ਪਹਿਲਾਂ ਸੁਖਬੀਰ ਬਾਦਲ ਜੀ ਨੇ ਵੀ ਇੱਕ ਬੇੜੀ ਜਿਹੜੀ ਉਹ ਤਿਆਰ ਕੀਤੀ ਸੀ, ਪਾਣੀ ਵਾਲੀ ਬੱਸ। ਹੁਣ ਕਾਂਗਰਸ ਪਾਰਟੀ ਵਾਲਿਆਂ ਨੇ ਵੀ ਆਪਣਾ ਜੋਂਗਾ ਲੈ ਆਂਦਾ। ਤੁਹਾਡੀ ਸਰਕਾਰ ਵੱਲੋਂ ਕੋਈ ਇਹੋ ਜਿਹੀ ਸਕੀਮ ਨਹੀਂ ਆਈ ਜੀ ਅਜੇ ਤੱਕ?
ਨਹੀਂ ਜੀ, ਅਸੀਂ ਤੇ ਨਿਮਾਣੇ ਆ, ਸਾਡੇ ਕੋਲ ਇਹੋ ਜਿਹੀਆਂ ਸ਼ੋਸ਼ੇਬਾਜ਼ੀਆਂ ਨਹੀਂ।
ਜੀ।
ਅਸੀਂ ਤੇ ਹੋ ਸਕਦਾ ਕੋਈ ਛੋਟੀ ਮੋਟੀ ਮੋਟਰ ਵਾਲੀ ਕੋਈ ਬੇੜੀ ਪ੍ਰਸ਼ਾਸਨ ਕੋਲੋਂ ਜਾਂ ਕਿਸੇ ਸਮਾਜ ਸੇਵੀ ਕੋਲੋਂ ਲੈ ਕੇ ਕਿਸੇ ਹੜ੍ਹ ਪ੍ਰਭਾਵਿਤ ਇਲਾਕੇ ਵਿੱਚ ਉਹ ਭੇਜ ਸਕਦੇ ਆ।
ਜੀ। ਜੀ।
ਤੇ ਬਾਕੀ ਦੇਖੋ, ਇਹ ਜੋ ਪਾਣੀ ਵਾਲੀਆਂ ਬੱਸਾਂ ਦੀਆਂ ਗੱਲਾਂ ਆ ਜਾਂ ਆ ਜੋਂਗਿਆਂ ਦੀਆਂ ਗੱਲਾਂ ਆ, ਇਹ ਇੱਕ ਵੱਖਰਾ ਦਿਖਾਉਣ ਦੀ ਗੱਲ ਹੁੰਦੀ ਆ ਵੀ ਅਸੀਂ ਇੱਕ ਵੱਖਰਾ ਚੀਜ਼ ਪੇਸ਼ ਕਰ ਰਹੇ ਹਾਂ, ਜਿਹੜੇ ਸਾਰੀ ਸਾਰੀ ਦੁਨੀਆ ਦਾ ਧਿਆਨ ਸਾਡੇ ਵੱਲ, ਜਨਤਾ ਦਾ ਧਿਆਨ ਸਾਡੇ ਵੱਲ ਆਵੇ, ਇੱਕ ਧਿਆਨ ਬਟੋਰਨ ਦੀ ਉਹ ਇੱਕ ਪ੍ਰਕਿਰਿਆ, ਹੋਰ ਕੁਝ ਨਹੀਂ।
ਜੀ। ਜੀ ਜੀ। ਜੀ। ਜੀ ਜੀ। ਬਹੁਤ ਬਹੁਤ ਧੰਨਵਾਦ ਜੀ।
ਸੋ ਬਿਲਕੁਲ ਜੀ, ਦਿਲਪ੍ਰੀਤ ਸਿੰਘ ਜੀ ਟੋਡਰਵਾਲ ਆਮ ਆਦਮੀ ਪਾਰਟੀ ਤੋਂ ਸਾਡੇ ਨਾਲ ਗੱਲਬਾਤ ਕਰ ਰਹੇ ਸੀ, ਜਿਨ੍ਹਾਂ ਨੇ ਹੜ੍ਹਾਂ ਦੇ ਬਾਰੇ ਸਾਡੇ ਨਾਲ ਗੱਲਬਾਤਾਂ ਕੀਤੀਆਂ, ਸੋ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਕੈਮਰਾਮੈਨ ਰਾਹੁਲ ਸ਼ਰਮਾ ਦੇ ਨਾਲ ਜਸਦੇਵ ਸਿੰਘ ਝੰਡ, ਦੋਆਬਾ ਮੀਡੀਆ ਹਾਊਸ, ਸੁਲਤਾਨਪੁਰ ਲੋਧੀ।